ਤਾਂ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਕਣਕ ਦੀ ਖਰੀਦ ਸ਼ੁਰੂ ਕਰ ਦਿੱਤੀ ਗਈ ਇੱਕ ਤਰੀਕ ਤੋਂ, ਤਾਂ ਤੁਹਾਨੂੰ ਤਸਵੀਰ ਜਿਹੜੀ ਹੈ ਪਟਿਆਲਾ ਦੀ ਦਿਖਾ ਰਹੇ ਹਾਂ। ਤਾਂ ਪਟਿਆਲਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਕਣਕ ਲੈ ਕੇ ਆਉਣਾ ਸ਼ੁਰੂ ਹੋ ਚੁੱਕੇ ਹੋਏ ਆ ਔਰ ਖਰੀਦ ਜਿਹੜੀ ਹੈ ਲਗਾਤਾਰ ਸ਼ੁਰੂ ਹੋ ਚੁੱਕੀ ਆ। ਬਾਈ ਜੀ, ਫਸਲ ਕਦੋਂ ਲੈ ਕੇ ਆਏ ਹੋ ਤੁਸੀਂ ਉਰੇ ਮੰਡੀ 'ਚ?
ਫਸਲ ਅੱਜ ਸਵੇਰੇ ਹੀ ਲੈ ਕੇ ਆਏ ਸੀ ਆਪਾਂ। ਆਉਣ ਸਾਰ ਪੱਖਾ ਲੱਗ ਗਿਆ, ਹੁਣ ਨਾਲ ਦੀ ਨਾਲ ਕੰਡਾ ਲਾ ਦੇਣਗੇ।
ਤਾਂ ਤਾਂ ਰਹਿੰਦਾ ਹੁੰਦਾ ਸੀਗਾ ਯਾਰ ਕਿ ਬਾਰਦਾਨਾ ਨਹੀਂ ਹੈਗਾ ਜਾਂ ਪ੍ਰਬੰਧ ਨੇ ਸਰਕਾਰ ਦੇ ਸਾਫ਼ ਸਫਾਈ ਲੱਗਾ ਬੜਾ, ਇਸ ਚੀਜ਼ ਨੂੰ ਲੈ ਕੇ ਕਿਵੇਂ ਦੇ?
ਨਹੀਂ, ਬਾਰਦਾਨਾ ਪੂਰਾ ਆ ਰਿਹਾ ਜੀ, ਸਭ ਕੁਝ ਮਿਲ ਰਿਹਾ। ਇਹ ਤਾਂ ਆਪਾਂ ਝੂਠੀਆਂ ਗੱਲਾਂ ਬੋਲੀਏ ਉਹ ਕੋਈ ਫਾਇਦਾ ਨਹੀਂ ਹੁੰਦਾ। ਸਭ ਕੁਝ ਸਹੀ ਹੈ ਕੰਮ ਸਰਕਾਰ ਦਾ ਕਰਿਆ ਵਾ।
ਤਾਂ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਕਣਕ ਦੀ ਖਰੀਦ ਸ਼ੁਰੂ ਕਰ ਦਿੱਤੀ ਗਈ ਇੱਕ ਤਰੀਕ ਤੋਂ, ਤਾਂ ਤੁਹਾਨੂੰ ਤਸਵੀਰ ਜਿਹੜੀ ਹੈ ਪਟਿਆਲਾ ਦੀ ਦਿਖਾ ਰਹੇ ਹਾਂ। ਤਾਂ ਪਟਿਆਲਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਕਣਕ ਲੈ ਕੇ ਆਉਣਾ ਸ਼ੁਰੂ ਹੋ ਚੁੱਕੇ ਹੋਏ ਆ ਔਰ ਖਰੀਦ ਜਿਹੜੀ ਹੈ ਲਗਾਤਾਰ ਸ਼ੁਰੂ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਜ਼ਰੂਰ ਕਿਸਾਨ ਵੀਰ ਜਿਹੜੇ ਨੇ ਉਹ ਲਗਾਤਾਰ ਆਪਣਾ ਕਿਸਾਨ ਲੈ ਕੇ ਆ ਰਹੇ ਨੇ ਕਣਕ, ਤੇ ਦੂਸਰੇ ਪਾਸੇ ਨਾਲ ਦੀ ਨਾਲ ਪੱਖਾ ਲਗਾਇਆ ਜਾ ਰਿਹਾ ਔਰ ਜਿਹੜੀ ਖਰੀਦ ਹੈ ਉਹ ਵੀ ਸ਼ੁਰੂ ਹੋ ਚੁੱਕੀ ਹੋਈ ਹੈ। ਤਾਂ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ ਪਟਿਆਲਾ ਤੋਂ। ਤਾਂ ਪਟਿਆਲਾ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਕਿਸੇ ਵੀ ਕਿਸਾਨ ਨੂੰ ਦਿੱਕਤ ਦਾ ਸਾਹਮਣਾ ਨਹੀਂ ਹੋਣਾ ਪਊਗਾ, ਕਿਉਂਕਿ ਲਗਾਤਾਰ ਚਾਹੇ ਬਾਰਦਾਨੇ ਦੀ ਗੱਲ ਹੋਵੇ, ਲਿਫਟਿੰਗ ਦੀ ਗੱਲ ਹੋਵੇ ਔਰ ਜਿਹੜੀ ਖਰੀਦ ਹੈ ਨਾਲ ਦੀ ਨਾਲ ਹੋਏਗੀ। ਤਾਂ ਜਿਹੜੇ ਕਿਸਾਨ ਆਗੂ ਜਿਹੜੇ ਉਰੇ ਬਾਈ ਜੀ ਕਾਫੀ ਉਰੇ ਪਹੁੰਚੇ ਵੀ ਪਏ ਨੇ, ਕਿਉਂਕਿ ਜਿਹੜੇ ਆਪਣੇ ਆਪਣੀ ਫਸਲ ਜਿਹੜੀ ਆ ਉਹ ਲੈ ਕੇ ਆਏ ਨੇ। ਗੱਲਬਾਤ ਵੀ ਬਾਈ ਦੇ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ?
ਸਿਮਰ ਸਿੰਘ ਹੈ ਜੀ,
ਬਾਈ ਜੀ, ਕਿਵੇਂ ਦੇਖਦੇ ਹੋ ਫਸਲ, ਕਿਹੜੇ ਪਿੰਡ ਤੋਂ ਕਿਹੜੇ
ਹਾਸੇ ਮਾਜਰਾ ਪਿੰਡ ਹੈ ਜੀ।
ਜੀ? ਬਾਈ ਜੀ, ਫਸਲ ਕਦੋਂ ਲੈ ਕੇ ਆਏ ਹੋ ਤੁਸੀਂ ਉਰੇ ਮੰਡੀ 'ਚ?
ਫਸਲ ਅੱਜ ਸਵੇਰੇ ਹੀ ਲੈ ਕੇ ਆਏ ਸੀ ਆਪਾਂ।
ਹੂੰ ਤਾਂ
ਹਾਂਜੀ, ਆਉਣ ਸਾਰ ਪੱਖਾ ਲੱਗ ਗਿਆ, ਹੁਣ ਨਾਲ ਦੀ ਨਾਲ ਕੰਡਾ ਲਾ ਦੇਣਗੇ। ਹਾਂਜੀ,
ਤਾਂ ਕਿਵੇਂ ਦੇਖ ਰਹੇ ਹੋ ਪ੍ਰਬੰਧਾਂ ਨੂੰ ਲੈ ਕੇ ਜਿਸ ਚੀਜ਼
ਪ੍ਰਬੰਧ ਹੈ ਕੀ ਵਧੀਆ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਬਿਹਤਰ ਹੈ। ਹਾਂਜੀ।
ਤੇ ਬਾਈ ਜੀ, ਜਿਵੇਂ ਆਪਾਂ ਝਾੜ ਦੀ ਗੱਲ ਕੀਤੀ ਜਾਵੇ, ਕਹਿੰਦੇ ਇਸ ਵਾਰ ਝਾੜ ਵੀ ਵਧੀਆ ਹੋਇਆ,
ਹਾਂ, ਝਾੜ ਹੈਗਾ ਜੀ ਇਸ ਵਾਰ ਵਧੀਆ। ਹਾਂਜੀ, ਝਾੜ ਦਾ ਵੀ
ਤਾਂ ਮੰਡੀ ਪਹੁੰਚਦੇ ਹੋ ਬਾਈ ਜੀ ਕਾਫੀ ਬਹੁਤ ਪਹਿਲਾਂ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਤਾਂ ਇਸ ਵਾਰ ਕਿਵੇਂ ਰਿਹਾ?
ਨਹੀਂ, ਇਸ ਵਾਰ ਕੋਈ ਦਿੱਕਤ ਦਾ ਸਾਹਮਣਾ ਨਹੀਂ, ਇਸ ਵਾਰ ਆਇਆ ਠੀਕ ਹੈ ਜੀ, ਵਧੀਆ।
ਤੇ ਆਪਾਂ ਜੇ ਬਾਰਦਾਨੇ ਦੀ ਗੱਲ ਕੀਤੀ ਜਾਵੇ ਤਾਂ
ਹਾਂਜੀ, ਬਾਰਦਾਨੇ ਦੀ ਕੋਈ ਉਹ ਨਹੀਂ ਪ੍ਰੋਬਲਮ, ਪਿਛਲੀ ਵਾਰ ਆਈ ਸੀ ਪਰ ਇਸ ਵਾਰ ਕੋਈ ਪ੍ਰੋਬਲਮ ਨਹੀਂ।
ਤਾਂ ਜਦੋਂ ਫਸਲ ਲੈ ਕੇ ਪਹੁੰਚਦੇ ਹੋ ਰਹੇ ਹੋ, ਮੋਇਸਚਰਾਈਜ਼ਰ ਚੈੱਕ ਕੀਤਾ ਜਾਂਦਾ, ਹੋਰ ਉਹਨਾਂ ਵੱਲੋਂ ਕੋਈ ਪਰੇਸ਼ਾਨੀ?
ਹਾਂਜੀ, ਨਹੀਂ, ਉਹਨਾਂ ਕੋਲੋਂ ਕੋਈ ਪਰੇਸ਼ਾਨੀ ਨਹੀਂ। ਮੋਇਸਚਰ ਜੇ ਸਹੀ ਹੈ ਹਾਂ ਫਿਰ ਕੋਈ ਪ੍ਰੋਬਲਮ ਨਹੀਂ, ਜੇ ਮੋਇਸਚਰ ਵੱਧ ਹੈ ਫਿਰ ਉਹ ਪ੍ਰੋਬਲਮ ਪੈਂਦੀ ਹੈ ਉਹਦੇ। ਹਾਂਜੀ,
ਪਰ ਵੈਸੇ ਹਾਲ ਦੀ ਘੜੀ ਹੁਣ ਦੇਖਿਆ ਜਾਵੇ ਤਾਂ ਕਿਸ ਤਰੀਕੇ ਦਾ ਹੈਗਾ ਕੀ?
ਹੁਣ ਤਾਂ ਇਸ ਟਾਈਮ ਤਾਂ ਮੋਇਸਚਰ ਬਿਲਕੁਲ ਉਹੀ ਆ ਰਿਹਾ ਜਿੰਨਾ ਚਾਹੀਦਾ ਸਰਕਾਰੀ। ਹਾਂ, ਜਿਵੇਂ ਬਾਰਾਂ ਰੱਖਿਆ ਹੋਇਆ ਉਹੀ ਆ ਰਿਹਾ ਸਰਕਾਰੀ।
ਤੇ ਜੇ ਆਪਾਂ ਭਾਅ ਦੀ ਗੱਲ ਕੀਤੀ ਜਾਵੇ, ਕਹਿੰਦੇ ਯਾਰ ਕਿ ਭਾਅ 'ਚ ਵੀ ਵਾਧਾ ਹੋਇਆ,
ਹਾਂਜੀ, ਭਾਅ 'ਚ ਵੀ ਹੋਇਆ ਸੱਤਰ ਅੱਸੀ ਪੈਸੇ ਹੋਇਆ ਜੀ, ਭਾਅ 'ਚ ਵੀ ਵਾਧਾ।
ਤਾਂ ਖੁਸ਼ ਹੋ ਪੰਜਾਬ ਸਰਕਾਰ ਜਿਸ ਤਰੀਕੇ ਦੇ ਨਾਲ ਦਾਅਵੇ ਕਰ ਰਹੀ ਹੈ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ। ਹਾਂ, ਆਹੀ ਜੱਟਾਂ ਨੂੰ ਇਹੀ ਹੁੰਦਾ ਜੀ, ਫਸਲ ਵਧੀਆ ਵਿਕੇ ਮੌਕੇ 'ਤੇ, ਇਹੀ ਹੁੰਦਾ ਜੀ, ਹੋਰ ਤਾਂ ਕੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪਟਿਆਲਾ ਦਾਣਾ ਮੰਡੀ ਤੋਂ, ਤਾਂ ਜਿੱਥੇ ਕਿਸਾਨਾਂ ਦੇ ਵੱਲੋਂ ਜਿਹੜੀ ਫਸਲ ਹੈ ਉਹ ਜ਼ਰੂਰ ਲਿਆਂਦੀ ਗਈ ਹੈ ਔਰ ਕਿਹਾ ਜਾ ਰਿਹਾ ਕਿ ਨਾਲ ਦੀ ਨਾਲ ਪੱਖਾ ਲੱਗਿਆ ਔਰ ਨਾਲ ਦੀ ਨਾਲ ਹੀ ਜਿਹੜਾ ਹੈਗਾ ਸਾਨੂੰ ਉਰੇ ਖਰੀਦ ਹੋ ਰਹੀ ਹੈ।
ਤਾਂ ਬਿਲਕੁਲ ਸਾਡੇ ਨਾਲ ਹੋਰ ਕਿਸਾਨ ਬਾਈ ਜੀ ਵੀ ਨੇ। ਬਾਈ ਜੀ, ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਆ ਜੀ।
ਜਸਵਿੰਦਰ ਜੀ, ਤੁਸੀਂ ਕਿਹੜੇ ਪਿੰਡ ਤੋਂ?
ਕਲਿਆਣ ਤੋਂ ਆ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਫਸਲ, ਅੱਜ ਹੀ ਲੈ ਕੇ ਆਏ ਹੋ?
ਅੱਜੇ ਲੈ ਕੇ ਆਏ ਜੀ, ਸਵੇਰੇ ਆਏ ਤੇ ਜੀ, ਉਸ ਤੋਂ ਬਾਅਦ ਪੱਖਾ ਲੱਗ ਗਿਆ ਜੀ, ਉਸ ਤੋਂ ਬਾਅਦ ਪੱਖਾ ਲੱਗ ਕੇ ਹੁਣ ਆਹ ਕੰਡਾ ਲੱਗਿਆ ਵੀ ਤੁਹਾਡੇ ਸਾਹਮਣੇ।
ਹਾਂ ਹੂੰ ਤਾਂ ਜਿਵੇਂ ਸਰਕਾਰ ਦੇ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ,
ਹਾਂਜੀ, ਬਸ ਹੁਣ ਪ੍ਰਬੰਧ ਵਧੀਆ ਵਧੀਆ ਪ੍ਰਬੰਧ ਨੇ ਜੀ, ਪੂਰੇ ਵਧੀਆ ਪ੍ਰਬੰਧ ਹੋ ਰਹੇ ਨੇ ਜੀ। ਆਪਦਾ ਸਵੇਰੇ ਆਉਂਦੇ ਆ, ਸ਼ਾਮ ਨੂੰ ਘਰੇ ਵਗ ਜਾਂਦੇ ਆਪਦਾ ਚੌਵੀ ਘੰਟੇ ਦੇ ਵਿੱਚ ਵਿੱਚ।
ਤਾਂ ਅਕਸਰ ਪਹਿਲਾਂ ਬੜਾ ਰਹਿੰਦਾ ਹੁੰਦਾ ਸੀਗਾ ਯਾਰ ਕਿ ਬਾਰਦਾਨਾ ਨਹੀਂ ਹੈਗਾ ਜਾਂ ਪ੍ਰਬੰਧ ਨੇ ਸਰਕਾਰ ਦੇ, ਸਾਫ਼ ਸਫਾਈ ਨਹੀਂ ਹੈਗਾ ਬੜਾ, ਉਸ ਚੀਜ਼ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਹੀਂ, ਬਾਰਦਾਨਾ ਪੂਰਾ ਆ ਰਿਹਾ ਜੀ, ਸਭ ਕੁਝ ਮਿਲ ਰਿਹਾ। ਇਹ ਤਾਂ ਆਪਾਂ ਝੂਠੀਆਂ ਗੱਲਾਂ ਬੋਲੀਏ ਕੋਈ ਫਾਇਦਾ ਨਹੀਂ ਹੁੰਦਾ, ਸਭ ਕੁਝ ਸਹੀ ਹੈ ਕੰਮ ਸਰਕਾਰ ਦਾ ਕਰਿਆ ਵਾ।
ਅੱਛਾ, ਜਿਵੇਂ ਫਸਲ ਲੈ ਕੇ ਆਏ, ਮੋਇਸਚਰਾਈਜ਼ਰ ਚੈੱਕ ਹੁੰਦਾ ਹੈ, ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਬੰਦੇ ਨੇ ਚੈੱਕ ਕਰਦੇ ਨੇ, ਉਹਨਾਂ ਦੇ ਵੱਲੋਂ ਕਿਵੇਂ?
ਨਹੀਂ ਠੀਕ ਆ, ਜੇ ਆਪਾਂ ਨਰਮ ਲਿਆਵਾਂਗੇ ਫਿਰ ਤਾਂ ਮੁੱਚ ਦੇ ਵਿੱਚ ਆਊਗਾ ਜੀ, ਜੇ ਸੁੱਕੀ ਹੋਊਗੀ ਉਹ ਸਹੀ ਆਊਗਾ, ਵਿਕ ਜੂਗੀ ਫਸਲ ਆਪਦੀ। ਠੀਕ ਹੈ ਜੀ ਗੱਲ ਇੱਕ ਨਾ।
ਤਾਂ ਹੁਣ ਮਤਲਬ ਝਾੜ ਇਸ ਵਾਰ ਪਿਛਲੇ ਸਾਲ ਨਾਲੋਂ ਤਾਂ ਕਹਿੰਦੇ ਕਾਫੀ ਵੱਧ ਆਇਆ।
ਆਹੋ ਜੀ, ਝਾੜ ਦਾ ਫਰਕ ਆ ਜੀ, ਵੀ ਮਤਲਬ ਚਲੋ ਗੜੇ ਮਾਰੇ ਹੋ ਗਈ ਉਹ ਵੱਖ ਗੱਲ ਆ, ਵੀ ਝਾੜ ਦਾ ਫਰਕ ਆ ਥੋੜ੍ਹਾ ਜਿਹਾ।
ਹੂੰ
ਹਾਂਜੀ,
ਤੇ ਇਸ ਵਾਰ ਜਿਹੜਾ ਰੇਟ ਵੀ ਹੈ ਸਰਕਾਰ ਦੇ ਵੱਲੋਂ ਕਿੰਨਾ ਕੁ ਵਧਾਇਆ ਗਿਆ?
ਇਹ ਚੌਵੀ ਸੌ ਪੱਚੀ ਰੁਪਏ ਰੱਖਿਆ ਗਿਆ ਜੀ ਐਤਕੀ, ਪਿਛਲੇ ਸਾਲ ਥੋੜ੍ਹਾ ਘੱਟ ਦੀ ਇੱਧਰ। ਹਾਂਜੀ
ਮਤਲਬ ਕਿ ਫਾਇਦਾ ਇਸ ਵੱਲ ਮਤਲਬ ਸੱਤਰ ਅੱਸੀ ਰੁਪਏ ਦਾ ਫਰਕ।
ਹਾਂਜੀ ਹਾਂ, ਪੈ ਗਿਆ ਜੀ। ਹਾਂਜੀ,
ਤਾਂ ਹੋਰ ਬਾਈ ਜੀ, ਜਿਸ ਤਰੀਕੇ ਦੇ ਨਾਲ ਬਹੁਤ ਤਰ੍ਹਾਂ ਦੇ ਦਾਅਵੇ ਵੀ ਜਿਹੜੇ ਆਮ ਕੀਤੇ ਜਾਂਦੇ ਆ ਕਿ ਕਣਕ ਜਿਹੜੀ ਆ ਰੱਖਣ ਦੀ ਥਾਂ ਨਹੀਂ ਹੈ, ਬਾਰਿਸ਼ ਆ ਜੇ ਤਾਂ ਸ਼ੈੱਡ ਨਹੀਂ ਹੈਗਾ, ਤਾਂ ਆਪਾਂ ਤੁਸੀਂ ਪਟਿਆਲੇ ਪਹੁੰਚੇ ਤਾਂ ਤੁਹਾਨੂੰ ਕਿਵੇਂ ਲੱਗਿਆ?
ਮੈਂ ਦੇਖੋ ਜੀ ਤੁਹਾਡੇ ਸਾਹਮਣੇ ਆਈ, ਦੇਖੋ sad ਸਾਰਾ ਬਣਿਆ ਵਾ ਜੀ, ਇਹ ਸਾਰੇ ਪਾਣੇ ਤਰਪਾਲਾਂ ਦੇ ਪ੍ਰਬੰਧ ਕਰੇ ਵੇ ਨੇ ਜੀ ਇਹਨਾਂ ਦੇ, ਕੋਈ ਕਮੀ ਨਹੀਂ ਹੈਗੀ ਕਿਸੇ ਦੀ। ਹਾਂਜੀ,
ਕਿਉਂਕਿ ਵਿਰੋਧੀਆਂ ਵੱਲੋਂ ਲਗਾਤਾਰ ਤੰਜ ਕੱਸੇ ਜਾਂਦੇ ਆ, ਕਹਿੰਦੇ ਕਿ ਜੇ ਕਣਕ ਪਹੁੰਚ ਜਾਂਦੀ, ਇੱਕ ਵਾਰ ਫਸਲ ਪਹੁੰਚ ਜਾਵੇ ਤਾਂ।
ਉਹ ਤਾਂ ਜੀ ਇਹਨਾਂ ਨੂੰ ਟਾਈਮ ਮਿਲਦਾ ਹੁੰਦਾ ਮਸਾਂ, ਇਹ ਟਾਈਮ ਮਿਲਦੇ ਨੇ ਜੀ ਗੱਲਾਂ ਕਰਨ ਨੂੰ, ਹੈ ਨਾ ਜੀ। ਇਹ ਤਾਂ ਹੁੰਦੇ ਨੇ, ਬਹਾਨੇ ਬਣਾਉਣੇ ਪੈਂਦੇ ਨੇ ਕੋਈ ਨਾ ਕੋਈ। ਹਾਂਜੀ ਹਾਂ,
ਤਾਂ ਮਤਲਬ ਤੁਸੀਂ ਕਹਿੰਦੇ ਹੋ ਕਿ ਸਰਕਾਰ ਦੇ ਜਿਹੜੇ ਦਾਅਵੇ ਨੇ ਸਹੀ ਚੱਲ ਰਿਹਾ ਕੰਮ, ਸ਼ੈੱਡ ਹੈ ਪੱਕਾ, ਹਰ ਪਾਸੇ ਤਰਪਾਲਾਂ ਤਰਪਾਲਾਂ।
ਸਹੀ ਚੱਲ ਰਿਹਾ। ਹਾਂਜੀ ਹਾਂ, ਤੁਹਾਡੇ ਸਾਹਮਣੇ sad ਬਣਿਆ ਵਾ ਜੀ, ਇਹ ਥੱਲੇ ਸਾਰਾ ਤਰਪਾਲਾਂ, ਸਾਰੇ ਕੰਮ ਪ੍ਰਬੰਧ ਪੂਰਾ ਜੀ। ਹਾਂਜੀ।
ਤਾਂ ਬਿਲਕੁਲ ਕਿਸਾਨ ਵੀਰ ਜਿਹੜੇ ਨੇ ਪੂਰੇ ਖੁਸ਼ ਨਜ਼ਰ ਆ ਰਹੇ ਆ। ਜ਼ਰੂਰ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਜਿਸ ਤਰੀਕੇ ਦੇ ਨਾਲ ਫਸਲ ਆਉਂਦੀ ਹੈ ਤਾਂ ਮੋਇਸਚਰਾਈਜ਼ਰ ਚੈੱਕ ਕੀਤਾ ਜਾਂਦਾ, ਤਾਂ ਕਹਿੰਦੇ ਬਹੁਤ ਵਧੀਆ ਰਿਹਾ ਇਸ ਵਾਰ, ਝਾੜ ਵੀ ਜਿਹੜਾ ਵੱਧ ਹੈ। ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੰਡਾ ਹੋ ਰਿਹਾ, ਕੰਡੇ ਤੋਂ ਬਾਅਦ ਨਾਲ ਦੀ ਨਾਲ ਤੋਲਣ ਤੋਂ ਬਾਅਦ ਬੋਰੀਆਂ ਦੇ ਵਿੱਚ ਭਰਤੀ ਕੀਤਾ ਜਾ ਰਿਹਾ। ਤਾਂ ਭਰਤੀ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਬਾਈ ਜੀ ਨੇ ਦੱਸਿਆ ਕਿ ਸਵੇਰੇ ਆਉਂਦੇ ਹਾਂ ਤਾਂ ਸ਼ਾਮ ਨੂੰ ਨਾਲ ਦੀ ਨਾਲ ਖਾਲੀ ਔਰ ਵਿਹਲੇ ਹੋ ਕੇ ਚਲੇ ਜਾਂਦੇ ਆ। ਤਾਂ ਜ਼ਰੂਰ ਇੱਕ ਵਾਰ ਹਲੇ ਸਮਾਂ ਜਿਹੜਾ ਹੋਰ ਹੈ, ਤਕਰੀਬਨ ਹੋਰ ਹਫ਼ਤੇ ਦਸ ਦਿਨ ਤੱਕ ਤਾਂ ਜਿਹੜਾ ਬਹੁਤ ਕਿਸਾਨ ਨੇ ਜਿਹੜੇ ਉਰੇ ਆਪਣੇ ਫਸਲਾਂ ਲੈ ਕੇ ਪਹੁੰਚਣਗੇ, ਪਰ ਸਰਕਾਰ ਦੇ ਵੱਲੋਂ ਜਿਹੜੇ ਪ੍ਰਬੰਧ ਨੇ, ਪੁਖਤਾ ਪ੍ਰਬੰਧ ਜਿਹੜੇ ਆ ਉਹ ਲਗਾਤਾਰ ਕੀਤੇ ਹੋਏ ਆ। ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਪਟਿਆਲਾ ਦਾਣਾ ਮੰਡੀ ਦੀ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਆਪਾਂ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਖੁਸ਼ ਨਜ਼ਰ ਆ ਰਹੇ ਆ ਔਰ ਦੂਸਰੇ ਪਾਸੇ ਸਰਕਾਰੀ ਨੁਮਾਇੰਦੇ ਵੀ ਜਿਹੜੇ ਪਹੁੰਚਦੇ ਆ। ਤਾਂ ਜਿਸ ਤਰੀਕੇ ਦੇ ਨਾਲ ਚੈਕਿੰਗ ਕੀਤੀ ਜਾਂਦੀ ਹੈ ਜੇ ਫਸਲ ਹੈ, ਜ਼ਰੂਰ ਇਸ ਸਾਲ ਅੱਗੇ ਨਾਲੋਂ ਜਿਹੜਾ ਝਾੜ ਵੀ ਬਹੁਤ ਵੱਧ ਹੋਇਆ। ਔਰ ਜਿਸ ਤਰ੍ਹਾਂ ਸਰਕਾਰੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਪਾਂ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ ਪੰਜਾਹ ਪਰਸੈਂਟ ਜਿਹੜੀ ਹੈ ਫਸਲ ਜ਼ਿਆਦਾ ਪਹੁੰਚੀ ਹੈ, ਕਿਉਂਕਿ ਪਿਛਲੀ ਵਾਰ ਪਾਣੀ ਦੀ ਕਾਫੀ ਜਿਹੜੀ ਹੈ ਮਾਰ ਪਟਿਆਲਾ ਦੇ ਵਿੱਚ ਝੱਲਣ ਨੂੰ ਮਿਲੀ ਸੀ ਜਿਹੜੇ ਨਾਲ ਦੇ ਪਿੰਡ ਨੇ, ਕਿਉਂਕਿ ਲਗਾਤਾਰ ਪਹਿਲਾਂ ਪਾਣੀ ਦਿੱਤਾ ਤਾਂ ਉਸ ਤੋਂ ਬਾਅਦ ਪਾਣੀ ਵੀ ਆ ਗਿਆ।
ਤਾਂ ਫਸਲ ਜਿਹੜੀ ਹੈ ਕਾਫੀ ਨੁਕਸਾਨੀ ਗਈ ਸੀਗੀ। ਤਾਂ ਇਸ ਵੇਲੇ ਜੋ ਤਸਵੀਰ ਹੈ ਤਾਂ ਲਗਾਤਾਰ ਕਿਸਾਨ ਜਿਹੜੀ ਆਪਣੀ ਫਸਲ ਲੈ ਕੇ ਪਟਿਆਲਾ ਦੀ ਦਾਣਾ ਮੰਡੀ ਪਹੁੰਚ ਰਹੇ ਨੇ ਤੇ ਨਾਲ ਦੀ ਨਾਲ ਜਿਹੜੀ ਖਰੀਦ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਕਿਹਾ ਉਸੇ ਤਰ੍ਹਾਂ ਹੋ ਰਹੀ ਹੈ। ਕੋਈ ਬਾਰਿਸ਼ ਦਾ ਡਰ ਨਹੀਂ ਹੈ, ਤਰਪਾਲਾਂ ਹੋਣ, ਸ਼ੈੱਡ ਹੋਣ, ਤਾਂ ਖਰੀਦ ਹੋਵੇ ਤਾਂ ਕਿਸਾਨ ਸਵੇਰੇ ਲੈ ਕੇ ਆ ਰਿਹਾ, ਤਾਂ ਕਹਿੰਦੇ ਸ਼ਾਮ ਨੂੰ ਅਸੀਂ ਵਿਹਲੇ ਹੋ ਕੇ ਘਰ ਜਾ ਰਹੇ ਹਾਂ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।